ਕੈਨੇਡਾ ਵਿੱਚ ਭਾਰਤੀ ਵਿਦਿਆਰਥੀਆਂ ਦੇ ਬਹੁਤ ਮਾੜੇ ਦਿਨ ਚੱਲ ਰਹੇ ਹਨ। ਉਹਨਾਂ ਤੇ ਇੱਕ BBC ਵੱਲੋਂ ਆਰਟੀਕਲ ਪ੍ਰਕਾਸ਼ਿਤ ਕੀਤਾ ਗਿਆ ਹੈ। ਛੇ ਵੀਜ਼ੇ ਰੱਦ ਹੋਏ ਹਨ, 19 ਲੱਖ ਖਰਚੇ ਤੇ ਜਦੋਂ ਕੈਨੇਡਾ ਪਹੁੰਚਿਆ ਤਾਂ ਵਿਦਿਆਰਥੀ ਨਾਲ ਹੋ ਗਿਆ ਫਰਾਡ। ਕੈਨੇਡਾ ਆਉਣ ਦਾ ਮੇਰਾ ਸੁਪਨਾ ਛੇ ਵਾਰ ਟੁੱਟਿਆ। ਸੱਤਵੀਂ ਵਾਰ ਜਦੋਂ ਮੈਂ ਕੈਨੇਡਾ ਪਹੁੰਚਿਆ ਤਾਂ ਇਹ ਸੁਪਨਾ ਅੱਧ ਵਿਚਾਲੇ ਹੀ ਅਟਕਿਆ ਹੋਇਆ ਹੈ। ਇਹ ਸ਼ਬਦ ਸਹਿਜਪ੍ਰੀਤ ਦੇ ਹਨ, ਜੋ ਕੈਨੇਡਾ ਇੰਟਰਨੈਸ਼ਨਲ ਸਟੂਡੈਂਟ ਦੇ ਤੌਰ ਉੱਤੇ ਆਇਆ ਹੈ, ਪਰ ਏਜੰਟ ਅਤੇ ਕਾਲਜ ਦੇ ਕਥਿਤ ਧੋਖੇ ਦਾ ਸ਼ਿਕਾਰ ਹੋ ਗਿਆ ਹੈ। ਅਸਲ ਵਿੱਚ ਸਹਿਜਪ੍ਰੀਤ ਸਿੰਘ ਦਾ ਸਟੂਡੈਂਟ ਵੀਜ਼ਾ ਛੇ ਵਾਰ ਐਮਬੈਸੀ ਨੇ ਰੱਦ ਕਰ ਦਿੱਤਾ ਸੀ। ਸਹਿਜਪ੍ਰੀਤ ਮੁਤਾਬਕ ਚੰਡੀਗੜ੍ਹ ਦੇ ਏਜੰਟ ਨੇ ਉਸ ਦਾ ਅਜਿਹੇ ਪ੍ਰਾਈਵੇਟ ਕਾਲਜ ਵਿੱਚ ਦਾਖਲਾ ਕਰਵਾ ਦਿੱਤਾ, ਜਿਸ ਦੇ ਆਧਾਰ ਉੱਤੇ ਉਸ ਨੂੰ ਭਵਿੱਖ ਵਿੱਚ ਵਰਕ ਪਰਮਿਟ ਨਹੀਂ ਮਿਲ ਸਕਦਾ। ਉਸ ਨੂੰ ਇਸ ਗੱਲ ਦਾ ਪਤਾ ਕੈਨੇਡਾ ਆ ਕੇ ਲੱਗਿਆ ਹੈ। ਸਹਿਜਪ੍ਰੀਤ ਮੁਤਾਬਕ ਕਾਲਜ ਹੁਣ ਉਸ ਦੀ ਕਿਸੇ ਵੀ ਤਰੀਕੇ ਨਾਲ ਮਦਦ ਕਰਨ ਲਈ ਤਿਆਰ ਨਹੀਂ ਹੈ। ਸਹਿਜਪ੍ਰੀਤ ਦੱਸਦੇ ਹਨ ਕਿ ਇਸ ਮਸਲੇ ਵਿੱਚ ਹੁਣ ਨਾ ਹੀ ਟਰੈਵਲ ਏਜੰਟ ਫੋਨ ਚੁੱਕਦਾ ਹੈ ਅਤੇ ਨਾ ਹੀ ਕਾਲਜ ਕੋਈ ਠੋਸ ਜਵਾਬ ਦੇ ਰਿਹਾ ਹੈ। ਸਹਿਜਪ੍ਰੀਤ ਸਿੰਘ ਮੁਤਾਬਕ ਚੰਡੀਗੜ੍ਹ ਆਧਾਰਿਤ ਏਜੰਟ ਨੇ ਉਸ ਦਾ ਕੋਰਸ ਅਤੇ ਕਾਲਜ ਖੁਦ ਤੈਅ ਕੀਤੇ ਸੀ ਅਤੇ ਆਖਿਆ ਸੀ ਕਿ ਵੀਜ਼ੇ ਦੀ ਟੈਨਸ਼ਨ ਨਾ ਲਈਂ। ਜਦੋਂ ਸਹਿਜਪ੍ਰੀਤ ਸਿੰਘ ਦਾ ਵੀਜ਼ਾ ਆਇਆ ਤਾਂ ਸਬੰਧਤ ਏਜੰਟ ਨੇ ਆਪਣੇ ਪ੍ਰਚਾਰ ਲਈ ਉਸ ਦੀ ਵੀਡੀਓ ਬਣਾਈ, ਜਿਸ ਵਿੱਚ ਉਹ ਦੱਸਦਾ ਹੈ ਕਿ ਛੇ ਵਾਰ ਵੀਜ਼ਾ ਰੱਦ ਹੋਣ ਤੋਂ ਬਾਅਦ ਕੈਨੇਡੀਅਨ ਐਮਬੈਸੀ ਤੋਂ ਵੀਜ਼ਾ ਲੈ ਕੇ ਦਿੱਤਾ ਹੈ। ਇਹ ਵੀਡੀਓ ਅੱਜ ਵੀ ਸਬੰਧਤ ਏਜੰਟ ਦੇ ਸੋਸ਼ਲ ਮੀਡੀਆ ਉੱਤੇ ਪਈ ਹੈ। ਸਹਿਜਪ੍ਰੀਤ ਸਿੰਘ ਦਾਅਵਾ ਕਰਦੇ ਹਨ ਕਿ ਏਜੰਟ ਨੇ ਉਸ ਤੋਂ 12 ਲੱਖ ਰੁਪਏ ਲਏ ਸਨ, ਜਿਸ ਵਿੱਚ ਕਾਲਜ ਦੀ $14,000 ਫੀਸ ਵੀ ਸ਼ਾਮਲ ਸੀ। ਇਸ ਤੋਂ ਇਲਾਵਾ GIC ਅਤੇ ਬਾਕੀ ਖਰਚੇ ਉਸ ਨੇ ਆਪ ਕੀਤੇ ਸਨ। ਸਹਿਜਪ੍ਰੀਤ ਸਿੰਘ ਆਖਦੇ ਹਨ, ਫੀਸ ਬਾਰੇ ਵੀ ਏਜੰਟ ਨੇ ਉਸ ਨੂੰ ਝੂਠ ਬੋਲਿਆ, ਜਦ ਕਿ ਉਸ ਦੀ ਫੀਸ $8000 ਸੀ ਅਤੇ ਬਾਕੀ ਪੈਸੇ ਏਜੰਟ ਖੁਦ ਖਾ ਗਿਆ। ਇਸ ਮਾਮਲੇ ਵਿੱਚ BBC ਨੇ ਚੰਡੀਗੜ੍ਹ ਸਹਿਜਪ੍ਰੀਤ ਸਿੰਘ ਦੇ ਏਜੰਟ ਨਾਲ ਕਈ ਵਾਰ ਫੋਨ ਰਾਹੀਂ ਰਾਬਤਾ ਕਾਇਮ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਨੇ ਸਾਡੇ ਨਾਲ ਕੋਈ ਗੱਲਬਾਤ ਨਹੀਂ ਕੀਤੀ। ਪੜ੍ਹਾਈ ਤਾਂ ਕੈਨੇਡਾ ਆਉਣ ਦਾ ਬਸ ਇੱਕ ਤਰੀਕਾ। 23 ਸਾਲਾ ਸਹਿਜਪ੍ਰੀਤ ਸਿੰਘ ਦਾ ਸਬੰਧ ਪੰਜਾਬ ਦੇ ਪਟਿਆਲਾ ਜ਼ਿਲ੍ਹੇ ਨਾਲ ਹੈ। ਉਹ ਨਵੰਬਰ 2023 ਵਿੱਚ 19 ਲੱਖ ਰੁਪਏ ਖਰਚ ਕਰਕੇ ਏਜੰਟ ਦੀ ਮਦਦ ਨਾਲ ਕੈਨੇਡਾ ਪੜ੍ਹਾਈ ਕਰਨ ਲਈ ਪਹੁੰਚੇ ਸਨ। ਉਹ ਇੱਥੇ ਪ੍ਰਾਹੁਣਾਚਾਰੀ ਅਤੇ ਪ੍ਰਬੰਧਨ ਦਾ 2 ਸਾਲ ਦਾ ਕੋਰਸ ਕਰਨ ਆਏ ਹਨ। ਮਾਪਿਆਂ ਦੇ ਇਕਲੌਤੇ ਪੁੱਤਰ ਸਹਿਜਪ੍ਰੀਤ ਸਿੰਘ ਆਖਦੇ ਹਨ, ਉਹ ਪਿਛਲੇ 3 ਮਹੀਨਿਆਂ ਵਿੱਚ ਇੱਕ ਵਾਰ ਵੀ ਪੜ੍ਹਾਈ ਲਈ ਕਾਲਜ ਨਹੀਂ ਗਏ। ਕਾਲਜ ਸਰੀ ਵਿੱਚ ਹੈ ਅਤੇ ਉਹ ਰਹਿੰਦੇ ਬਰੈਂਪਟਨ ਵਿੱਚ ਹੈ। ਸਹਿਜਪ੍ਰੀਤ ਸਿੰਘ ਨੇ ਆਖਿਆ ਕਿ ਇੱਕ ਦਿਨ ਉਹ ਕਾਲਜ ਦੇਖਣ ਵੀ ਗਏ ਸਨ, ਪਰ ਉੱਥੇ ਜਾ ਕੇ ਜੋ ਤਸਵੀਰਾਂ ਸਾਹਮਣੇ ਆਈ, ਉਹ ਹੈਰਾਨ ਕਰਨ ਵਾਲੀ ਸੀ। ਸਹਿਜਪ੍ਰੀਤ ਸਿੰਘ ਮੁਤਾਬਕ ਉੱਥੇ ਇੱਕ ਪਬਲਿਕ ਪਾਰਕਿੰਗ ਸੀ ਅਤੇ ਕਾਲਜ ਦੀ ਅਲੀਸ਼ਾਨ ਬਿਲਡਿੰਗ ਦੀ ਬਜਾਏ ਉੱਥੇ ਸਿਰਫ ਦੋ ਕਮਰੇ ਸਨ। ਅੰਦਰ ਉੱਥੇ ਇੱਕ ਰਿਸੈਪਸ਼ਨ ਸੀ, ਜਿਸ ਦੇ ਨਾਲ ਹੀ ਦੋ ਕਮਰੇ ਜੋ ਖਾਲੀ ਪਏ ਸਨ। ਰਿਸੈਪਸ਼ਨ ਉੱਤੇ ਦੋ ਔਰਤਾਂ ਸਨ। ਇਸ ਤੋਂ ਇਲਾਵਾ ਉੱਥੇ ਨਾ ਕੋਈ ਕਲਾਸਰੂਮ ਸੀ ਅਤੇ ਨਾ ਹੀ ਸਟਾਫ। ਕਾਲਜ ਵਿੱਚ ਪੜ੍ਹਾਈ ਕਿਵੇਂ ਦੀ ਬਾਰੇ ਸਹਿਜਪ੍ਰੀਤ ਸਿੰਘ ਆਖਦੇ ਹਨ, ਸਭ ਆਨਲਾਈਨ ਹੈ।
ਕਾਲਜ ਜਾਣ ਦੀ ਲੋੜ ਹੀ ਨਹੀਂ। ਇੱਥੇ ਤੱਕ ਕਿ ਹਾਜ਼ਰੀ ਤੋਂ ਲੈ ਕੇ ਪੇਪਰ ਵੀ ਆਨਲਾਈਨ ਹੁੰਦੇ ਹਨ। ਮੇਰੇ ਸਾਹਮਣੇ ਉਹ ਆਪਣਾ ਲੈਪਟਾਪ ਖੋਲ੍ਹਦੇ ਹਨ ਅਤੇ ਕਾਲਜ ਦਾ ਪੋਰਟਲ ਦਿਖਾਉਂਦੇ ਹਨ, ਜਿਸ ਮੁਤਾਬਕ ਹਾਜ਼ਰੀ 97% ਸੀ। ਫਿਰ ਉਹ ਦੱਸਦੇ ਹਨ ਕਿ ਅਸਾਈਨਮੈਂਟ ਆਪ ਹੀ ਬਣਾਉਂਦੇ, ਬਲਕਿ ਭਾਰਤ ਵਿੱਚੋਂ 500 ਰੁਪਏ ਦੇ ਕੇ ਤਿਆਰ ਕਰਵਾ ਦਿੰਦੇ, ਬਲਕਿ ਭਾਰਤ ਵਿੱਚੋਂ 500 ਰੁਪਏ ਦੇ ਕੇ ਤਿਆਰ ਕਰਵਾ ਲੈਂਦੇ ਹਨ ਅਤੇ ਫਿਰ ਇਸ ਪੋਰਟਲ ਉੱਤੇ ਅਪਲੋਡ ਕਰ ਦਿੰਦੇ ਹਨ। ਹਰ ਮਹੀਨੇ ਪੇਪਰ ਹੁੰਦੇ ਹਨ, ਜਿਸ ਵਿੱਚੋਂ ਸਹਿਜਪ੍ਰੀਤ ਨੇ 80% ਨੰਬਰ ਹਾਸਲ ਕੀਤੇ, ਜੋ ਕਿ ਪੋਰਟਲ ਉੱਤੇ ਦਿਖਾਈ ਦੇ ਰਹੇ ਸਨ। ਉਤਸ਼ਾਹਤ ਹੋ ਕੇ ਸਹਿਜਪ੍ਰੀਤ ਸਿੰਘ ਦੱਸਦੇ ਹਨ ਕਿ ਉਹਨਾਂ ਦੀ ਜਮਾਤ ਵਿੱਚ 40 ਬੱਚੇ ਹਨ ਅਤੇ ਸਾਰੇ ਭਾਰਤੀ, ਬਹੁਗਿਣਤੀ ਪੰਜਾਬ ਅਤੇ ਹਰਿਆਣੇ ਤੋਂ ਹਨ। ਉਹਨਾਂ ਦੱਸਿਆ, 3 ਮਹੀਨਿਆਂ ਦੌਰਾਨ ਉਹਨਾਂ ਨੂੰ ਕਲਾਸ ਵਿੱਚ ਅੰਗਰੇਜ਼ੀ ਬੋਲਣ ਦੀ ਲੋੜ ਹੀ ਨਹੀਂ ਪਈ, ਬਲਕਿ ਸਾਰੀਆਂ ਗੱਲਾਂ ਹਿੰਦੀ ਅਤੇ ਪੰਜਾਬੀ ਵਿੱਚ ਹੁੰਦੀਆਂ ਹਨ। ਉਂਝ ਸਹਿਜਪ੍ਰੀਤ ਸਿੰਘ ਦਾਅਵਾ ਕਰਦੇ ਹਨ ਕਿ ਉਹਨਾਂ ਦਾ ਆਈਲੈਟਸ ਸਕੋਰ 10 ਵਿੱਚੋਂ 6 ਸੀ। ਮੇਰੇ ਸਾਹਮਣੇ ਸਹਿਜਪ੍ਰੀਤ ਸਿੰਘ ਫੋਨ ਉੱਤੇ ਆਪਣੀ ਕਲਾਸ ਅਟੈਂਡ ਕਰਦੇ ਹਨ, ਮਾਈਕ ਬੰਦ ਕਰਕੇ ਆਪਣਾ ਕੰਮ ਕਰਨ ਲੱਗ ਜਾਂਦੇ ਹਨ। ਸਹਿਜਪ੍ਰੀਤ ਸਿੰਘ ਇੱਕ ਕਾਰ ਵਰਕਸ਼ਾਪ ਵਿੱਚ ਫਿਲਹਾਲ ਕੰਮ ਕਰਦੇ ਹਨ ਅਤੇ ਇੱਥੋਂ ਹੀ ਆਨਲਾਈਨ ਪੜ੍ਹਾਈ ਕਰਦੇ ਹਨ। BBC ਦੀ ਟੀਮ ਨੇ ਕਰੀਬ 2 ਘੰਟੇ ਸਹਿਜਪ੍ਰੀਤ ਸਿੰਘ ਨਾਲ ਬਤੀਤ ਕੀਤੇ ਅਤੇ ਇਸ ਦੌਰਾਨ ਆਨਲਾਈਨ ਕਲਾਸ ਚੱਲਦੀ ਜਾਂਦੀ ਹੈ। ਟੀਚਰ ਲੈਕਚਰ ਦਿੰਦਾ ਰਹਿੰਦਾ ਹੈ ਅਤੇ ਅੰਤ ਵਿੱਚ thank you ਆਖ ਕੇ ਚਲਾ ਜਾਂਦਾ ਹੈ। ਇਸ ਦੌਰਾਨ ਸਹਿਜਪ੍ਰੀਤ ਸਿੰਘ ਨੂੰ ਕੁਝ ਨਹੀਂ ਪਤਾ ਕਿ ਅਧਿਆਪਕ ਨੇ ਉਹਨਾਂ ਨੂੰ ਕੀ ਪੜ੍ਹਾਇਆ ਅਤੇ ਨਾ ਹੀ ਉਹਨਾਂ ਨੇ ਇੱਕ ਵੀ ਸ਼ਬਦ ਸੁਣਨ ਦੀ ਖੇਚਲ ਕੀਤੀ। ਆਨਲਾਈਨ ਕਲਾਸ ਦੇ ਆਧਾਰ ਉੱਤੇ ਹੀ ਉਹਨਾਂ ਦੀ ਹਾਜ਼ਰੀ ਲੱਗ ਜਾਂਦੀ ਹੈ। ਸਹਿਜਪ੍ਰੀਤ ਸਿੰਘ ਨੇ ਦੱਸਿਆ, ਪੜ੍ਹਾਈ ਤਾਂ ਸਿਰਫ ਇੱਥੇ ਨਾਮ ਦੀ ਹੈ, ਟੀਚਰ ਨੂੰ ਮਿਲਣ ਦੀ ਗੱਲ ਤਾਂ ਇੱਕ ਪਾਸੇ, ਉਹਨਾਂ ਦਾ ਹੁਣ ਤੱਕ ਕੋਈ ਵੀ ਪ੍ਰੈਕਟੀਕਲ ਵੀ ਨਹੀਂ ਹੋਇਆ। ਸਹਿਜਪ੍ਰੀਤ ਸਿੰਘ ਦੀਆਂ ਹਫ਼ਤੇ ਵਿੱਚ 3 ਦਿਨ ਆਨਲਾਈਨ ਕਲਾਸਾਂ ਲੱਗਦੀਆਂ ਹਨ। ਸਹਿਜਪ੍ਰੀਤ ਸਿੰਘ ਦੱਸਦੇ ਹਨ ਕਿ ਉਹਨਾਂ ਨਾਲ ਏਜੰਟ ਅਤੇ ਕਾਲਜ ਦੋਵਾਂ ਨੇ ਠੱਗੀ ਮਾਰੀ ਹੈ। ਹੈਰਾਨੀਜਨਕ ਗੱਲ ਇਹ ਹੈ ਕਿ ਇਸ ਦੇ ਬਾਵਜੂਦ ਉਹ ਕਿਸੇ ਦੇ ਖਿਲਾਫ ਕਾਰਵਾਈ ਨਹੀਂ ਕਰਾਉਣਾ ਚਾਹੁੰਦੇ। ਇਸ ਬਾਰੇ ਉਹ ਆਖਦੇ ਹਨ ਕਿ ਉਹਨਾਂ ਦਾ ਮਕਸਦ ਕਿਸੇ ਵੀ ਤਰੀਕੇ ਨਾਲ ਕੈਨੇਡਾ ਆਉਣਾ ਸੀ, ਸੋ ਉਹ ਪੂਰਾ ਹੋ ਗਿਆ ਹੈ, ਕਾਰਵਾਈ ਕਰਕੇ ਕੁਝ ਵੀ ਨਹੀਂ ਮਿਲਣਾ। ਕੈਨੇਡਾ ਵਿੱਚ ਉਹਨਾਂ ਦਾ ਭਵਿੱਖ ਕੀ ਹੋਵੇਗਾ, ਫਿਲਹਾਲ ਇਸ ਬਾਰੇ ਉਹ ਅਣਜਾਣ ਹਨ। ਸਹਿਜਪ੍ਰੀਤ ਸਿੰਘ ਦੱਸਦੇ ਹਨ, ਉਹਨਾਂ ਦੀ ਕੋਸ਼ਿਸ਼ ਕਿਸੇ ਹੋਰ ਕਾਲਜ ਵਿੱਚ ਦਾਖਲਾ ਲੈਣ ਦੀ ਹੈ, ਜਿੱਥੇ ਉਹ ਪੜ੍ਹਾਈ ਪੂਰੀ ਕਰਕੇ ਕੈਨੇਡਾ ਵਿੱਚ ਵਰਕ ਪਰਮਿਟ ਹਾਸਲ ਕਰ ਸਕੇ। ਪੈਸੇ ਅਤੇ ਇੱਕ ਸਾਲ ਦੀ ਬਰਬਾਦੀ ਬਾਰੇ ਸਹਿਜਪ੍ਰੀਤ ਸਿੰਘ ਆਖਦੇ ਹਨ, ਕੈਨੇਡਾ ਜਾਣ ਦਾ ਭੂਤ ਇਸ ਕਦਰ ਸਵਾਰ ਸੀ ਕਿ ਮੈਂ ਕਿਸੇ ਵੀ ਤਰੀਕੇ ਨਾਲ ਇੱਥੇ ਪਹੁੰਚਣਾ ਚਾਹੁੰਦਾ ਸੀ। ਦੋਸਤਾਂ ਅਤੇ ਹੋਰ ਜਾਣਕਾਰਾਂ ਨੇ ਬਹੁਤ ਸਮਝਾਇਆ ਸੀ ਕਿ ਕੈਨੇਡਾ ਨਾ ਆ, ਪਰ ਮੈਂ ਕਦੇ ਵੀ ਗੱਲ ਨਹੀਂ ਮੰਨੀ। ਇੱਥੇ ਆ ਕੇ ਦੇਖਿਆ ਤਾਂ ਇੱਥੋਂ ਦੀ ਸੱਚਾਈ ਕੁਝ ਹੋਰ ਨਿਕਲੀ। ਇਹੋ ਸੇਮ ਕਹਾਣੀ ਨੇਪਾਲ ਦੇ ਸੁਮਨ ਰਾਏ ਦੀ ਹੈ। ਸੁਮਨ ਰਾਏ 2023 ਵਿੱਚ ਆਪਣੀ ਪਤਨੀ ਨਾਲ ਸਟੂਡੈਂਟ ਵੀਜ਼ੇ ਉੱਤੇ ਕੈਨੇਡਾ ਆਏ ਸਨ। ਉਹਨਾਂ ਦਾ ਸਬੰਧ ਨੇਪਾਲ ਨਾਲ ਹੈ। ਪਿਛਲੇ ਕੁਝ ਸਾਲਾਂ ਵਿੱਚ ਕੈਨੇਡਾ ਵਿੱਚ ਨੇਪਾਲ ਦੇ ਵਿਦਿਆਰਥੀਆਂ ਦੀ ਸੰਖਿਆ ਵੀ ਤਿੰਨ ਗੁਣਾ ਵਾਧਾ ਹੋਇਆ ਹੈ। ਸੁਮਨ ਰਾਏ ਸਾਨੂੰ ਆਪਣੇ ਘਰ ਵੀ ਲੈ ਕੇ ਗਏ, ਜਿੱਥੇ ਉਹ ਹੋਰ ਨੇਪਾਲੀ ਮੂਲ ਦੇ ਵਿਦਿਆਰਥੀਆਂ ਨਾਲ ਰਹਿ ਰਹੇ ਸਨ। ਇਹ ਬੇਸਮੈਂਟ ਦੀ ਥਾਂ ਇੱਕ ਘਰ ਸੀ, ਜਿੱਥੇ ਜ਼ਮੀਨ ਉੱਤੇ ਹੀ ਪੰਜ ਗੱਦੇ ਲੱਗੇ ਹੋਏ ਸਨ।
ਘਰ ਦੇ ਅੰਦਰ ਅਤੇ ਰਸੋਈ ਵਿੱਚ ਖਿੱਲਰਿਆ ਸਮਾਨ ਇਹਨਾਂ ਦੇ ਰਹਿਣ ਦਾ ਪੱਧਰ ਦਰਸਾਉਣ ਲਈ ਕਾਫੀ ਸੀ। ਕੈਨੇਡਾ ਦੀ ਪੜ੍ਹਾਈ ਬਾਰੇ ਗੱਲ ਕਰਦਾ ਹੋਇਆ ਸੁਮਨ ਰਾਏ ਆਖਦੇ ਹਨ ਕਿ ਉਹਨਾਂ ਦੀ ਕਲਾਸ ਵਿੱਚ 95% ਭਾਰਤੀ ਵਿਦਿਆਰਥੀ ਹਨ ਅਤੇ ਇੱਥੋਂ ਦੇ ਪ੍ਰਾਈਵੇਟ ਕਾਲਜਾਂ ਦੀ ਪੜ੍ਹਾਈ ਦਾ ਪੱਧਰ ਇੰਨਾ ਚੰਗਾ ਨਹੀਂ ਹੈ। ਕੈਨੇਡਾ ਦੇ ਮੌਜੂਦਾ ਹਾਲਾਤਾਂ ਬਾਰੇ ਟਿੱਪਣੀ ਕਰਦੇ ਹੋਏ ਸੁਮਨ ਰਾਏ ਆਖਦੇ ਹਨ, "ਮੈਂ ਬਹੁਤ ਜਲਦਬਾਜ਼ੀ ਵਿੱਚ ਇੱਥੇ ਆਉਣ ਦਾ ਫੈਸਲਾ ਲਿਆ।" ਭਵਿੱਖ ਬਾਰੇ ਸੋਚ ਕੇ ਸੁਮਨ ਰਾਏ ਆਖਦੇ ਹਨ ਕਿ ਇਸ ਬਾਰੇ ਫਿਲਹਾਲ ਕੁਝ ਵੀ ਸਮਝ ਨਹੀਂ ਆ ਰਿਹਾ। ਮੌਜੂਦਾ ਸਮੇਂ ਵਿੱਚ ਇਸ ਦੇਸ਼ ਦੇ ਹਾਲਾਤ ਬਹੁਤ ਚੰਗੇ ਨਹੀਂ ਹਨ। ਉਹਨਾਂ ਆਖਿਆ, ਨੌਕਰੀ, ਘਰ ਅਤੇ ਵਧਦੀ ਮਹਿੰਗਾਈ ਇਸ ਸਮੇਂ ਕੈਨੇਡਾ ਵਿੱਚ ਰਹਿਣ ਲਈ ਸਭ ਤੋਂ ਵੱਡੀ ਦਿੱਕਤ ਹੈ। ਨੇਪਾਲ ਦੇ ਕਾਠਮਾਂਡੂ ਦੇ ਰਹਿਣ ਵਾਲੇ ਸੁਮਨ ਰਾਏ ਆਖਦੇ ਹਨ, ਉੱਥੇ ਵੀ ਠੱਗ ਏਜੰਟਾਂ ਦੀ ਵੱਡੀ ਭਰਮਾਰ ਹੈ। ਇਸ ਕਰਕੇ ਨੇਪਾਲ ਦੇ ਵਿਦਿਆਰਥੀ ਕੈਨੇਡਾ ਵਿੱਚ ਪਿਛਲੇ ਸਮੇਂ ਦੌਰਾਨ ਵੱਡੀ ਗਿਣਤੀ ਵਿੱਚ ਪਹੁੰਚ ਰਹੇ ਹਨ। ਉਹ ਆਖਦੇ ਹਨ, ਕੈਨੇਡਾ ਆਉਣ ਤੋਂ ਪਹਿਲਾਂ ਇੱਥੋਂ ਦੇ ਹਾਲਾਤਾਂ ਬਾਰੇ ਜਾਣਕਾਰੀ ਲੈਣੀ ਜ਼ਰੂਰੀ ਹੈ। ਏਜੰਟ ਜੋ ਆਖਦੇ ਹਨ, ਉਸ ਉੱਤੇ ਅੱਖਾਂ ਬੰਦ ਕਰਕੇ ਯਕੀਨ ਨਾ ਕਰੋ, ਕਿਉਂਕਿ ਉਹਨਾਂ ਦਾ ਕੰਮ ਪੈਸੇ ਬਣਾਉਣਾ ਹੈ। ਪਹਿਲਾਂ ਦੇ ਮੌਜੂਦਾ ਹਾਲਾਤਾਂ ਨਾਲ ਹੁਣ ਕਿੰਨਾ ਫਰਕ ਹੈ? ਬਰੈਂਪਟਨ ਵਿੱਚ ਆਪਣਾ ਕਾਰੋਬਾਰ ਕਰ ਰਹੇ ਦੀਪ ਹਜ਼ਾਰਾ ਕਰੀਬ 12 ਸਾਲ ਪਹਿਲਾਂ ਇੰਟਰਨੈਸ਼ਨਲ ਸਟੂਡੈਂਟ ਵੀਜ਼ੇ ਦੇ ਤੌਰ ਤੇ ਕੈਨੇਡਾ ਆਇਆ ਸੀ। ਦੀਪ ਮੁਤਾਬਕ ਪਹਿਲਾਂ ਅਤੇ ਮੌਜੂਦਾ ਹਾਲਾਤ ਵਿੱਚ ਬਹੁਤ ਫਰਕ ਹੈ। ਪਹਿਲਾਂ ਜ਼ਿਆਦਾਤਰ ਵਿਦਿਆਰਥੀ ਗ੍ਰੈਜੂਏਟ ਹੋ ਕੇ ਆਉਂਦੇ ਸਨ, ਚੰਗੇ ਕਾਲਜਾਂ ਵਿੱਚ ਦਾਖਲਾ ਲੈਂਦੇ ਸਨ। ਆਪਣੀ ਉਦਾਹਰਨ ਦਿੰਦਿਆਂ ਦੀਪ ਹਜ਼ਾਰਾ ਨੇ ਦੱਸਿਆ ਕਿ ਉਸ ਦੇ ਕਾਲਜ ਦਾ ਕੈਂਪਸ ਬਹੁਤ ਵੱਡਾ ਸੀ, ਬਕਾਇਦਾ ਅਧਿਆਪਕ ਆਉਂਦੇ ਸਨ, ਪਰ ਹੁਣ ਤਾਂ ਆਨਲਾਈਨ ਕਲਾਸਾਂ ਨਾਲ ਹੀ ਕੰਮ ਚੱਲ ਪਿਆ ਹੈ। ਦੀਪ ਮੁਤਾਬਕ ਪਿਛਲੇ ਕੁਝ ਸਾਲਾਂ ਤੋਂ ਜਦੋਂ ਦਾ 12ਵੀਂ ਜਮਾਤ ਅਤੇ ਡਿਪਲੋਮਾ ਕੋਰਸਾਂ ਲਈ ਕੈਨੇਡਾ ਨੇ ਪ੍ਰੋਗਰਾਮ ਸ਼ੁਰੂ ਕੀਤਾ ਹੈ, ਤਾਂ ਇੱਥੇ ਕੌਮਾਂਤਰੀ ਵਿਦਿਆਰਥੀਆਂ ਦਾ ਇੱਕਦਮ ਰਸ਼ ਵੱਧ ਗਿਆ ਹੈ। ਉਹਨਾਂ ਦੱਸਿਆ, ਵਿਦਿਆਰਥੀਆਂ ਦਾ ਪੈਰ-ਪੈਰ ਉੱਤੇ ਬਹੁਤ ਵੱਡਾ ਸ਼ੋਸ਼ਣ ਹੁੰਦਾ ਹੈ। ਪਹਿਲਾਂ ਸ਼ੋਸ਼ਣ ਭਾਰਤ ਵਿੱਚ ਕੁਝ ਏਜੰਟ ਕਰਦੇ ਹਨ, ਫਿਰ ਇੱਥੇ ਆ ਕੇ ਕੁਝ ਨਿੱਜੀ ਕਾਲਜ ਅਤੇ ਉਸ ਤੋਂ ਬਾਅਦ ਕਈ ਵਾਰ ਹੋਟਲ ਜਾਂ ਫੈਕਟਰੀ ਮਾਲਕ ਜਿੱਥੇ ਉਹ ਕੰਮ ਕਰਦੇ ਹਨ। ਉਹਨਾਂ ਆਖਿਆ, ਪਿਛਲੇ ਸਾਲ ਬਹੁਤ ਸਾਰੇ ਭਾਰਤੀ ਸਟੂਡੈਂਟ ਜੋ ਵੀਜ਼ੇ ਉੱਤੇ ਕੈਨੇਡਾ ਆਏ ਹਨ, ਉਹਨਾਂ ਨਾਲ ਪੰਜਾਬ ਦੇ ਇੱਕ ਏਜੰਟ ਨੇ ਕੈਨੇਡਾ ਦੇ ਕਾਲਜਾਂ ਦੇ ਜਾਅਲੀ ਆਫਰ ਲੈਟਰਾਂ ਦੇ ਨਾਮ ਉੱਤੇ ਠੱਗੀ ਮਾਰੀ ਸੀ। ਸੈਂਕੜੇ ਵਿਦਿਆਰਥੀਆਂ ਨੂੰ ਕਥਿਤ ਤੌਰ ਤੇ ਜਾਅਲੀ ਦਸਤਾਵੇਜ਼ਾਂ ਤੇ ਦਾਖਲਾ ਲੈਣ ਨਾਲ ਕੈਨੇਡੀਅਨ ਬਾਰਡਰ ਏਜੰਸੀ ਨੇ ਜਦੋਂ ਵਿਦਿਆਰਥੀਆਂ ਨੂੰ ਡਿਪੋਰਟ ਕਰਨ ਦੀ ਤਿਆਰੀ ਖਿੱਚ ਲਈ ਤਾਂ ਟੋਰਾਂਟੋ ਵਿਖੇ ਵਿਦਿਆਰਥੀਆਂ ਨੇ ਕਈ ਦਿਨਾਂ ਤੱਕ ਰੋਸ ਪ੍ਰਦਰਸ਼ਨ ਕੀਤਾ। ਬਾਅਦ ਵਿੱਚ ਕੈਨੇਡਾ ਦੀ ਪੁਲਿਸ ਨੇ ਕਥਿਤ ਟਰੈਵਲ ਏਜੰਟ ਵਰਜੇਸ਼ ਮਿਸ਼ਰਾ ਨੂੰ ਉੱਥੋਂ ਗ੍ਰਿਫਤਾਰ ਕੀਤਾ ਸੀ। ਉਸ ਉੱਤੇ ਇਲਜ਼ਾਮ ਸੀ ਕਿ ਉਸ ਨੇ ਵਿਦਿਆਰਥੀਆਂ ਨੂੰ ਜਾਅਲੀ ਦਸਤਾਵੇਜ਼ ਮੁਹੱਈਆ ਕਰਵਾਏ ਸਨ, ਜਿਸ ਤੋਂ ਬਾਅਦ ਉਹ ਕੈਨੇਡਾ ਸਟੂਡੈਂਟ ਵੀਜ਼ੇ ਉੱਤੇ ਪਹੁੰਚੇ। ਉਸ ਸਮੇਂ ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਸੰਸਦ ਵਿੱਚ ਇਸ ਮੁੱਦੇ ਉੱਤੇ ਬੋਲਦਿਆਂ ਆਖਿਆ ਸੀ ਕਿ ਸਾਡਾ ਮਕਸਦ ਧੋਖਾਧੜੀ ਦੇ ਸ਼ਿਕਾਰ ਹੋਏ ਲੋਕਾਂ ਨੂੰ ਸਜ਼ਾ ਦੇਣਾ ਨਹੀਂ, ਬਲਕਿ ਅਪਰਾਧੀਆਂ ਦੀ ਪਛਾਣ ਕਰਨਾ ਹੈ। ਇਸ ਸਾਲ ਜਨਵਰੀ ਮਹੀਨੇ ਵਿੱਚ ਕੈਨੇਡਾ ਦੀ ਐਲਗੋਮਾ ਯੂਨੀਵਰਸਿਟੀ ਬਰੈਂਪਟਨ ਕੈਂਪਸ ਵਿੱਚ ਵਿਦਿਆਰਥੀਆਂ ਦਾ ਰੌਲਾ ਪਿਆ ਸੀ। ਲਗਭਗ 130 ਕੌਮਾਂਤਰੀ ਵਿਦਿਆਰਥੀ, ਜਿਨ੍ਹਾਂ ਵਿੱਚ ਜ਼ਿਆਦਾਤਰ ਪੰਜਾਬੀ ਅਤੇ ਗੁਜਰਾਤੀ ਸਨ, ਇੱਕ ਵਿਸ਼ੇ ਵਿੱਚ ਫੇਲ ਕਰ ਦਿੱਤਾ ਗਿਆ। ਇਸ ਤੋਂ ਬਾਅਦ ਵਿਦਿਆਰਥੀਆਂ ਨੇ ਹੱਡ ਚੀਰਵੀਂ ਠੰਡ ਵਿੱਚ ਯੂਨੀਵਰਸਿਟੀ ਦੇ ਬਾਹਰ ਕਈ ਦਿਨ ਰਾਤ ਧਰਨਾ ਦਿੱਤਾ। ਵਿਦਿਆਰਥੀਆਂ ਦਾ ਇਲਜ਼ਾਮ ਸੀ ਕਿ ਅਧਿਆਪਕ ਨੇ ਜਾਣ-ਬੁੱਝ ਕੇ ਇੰਨੀ ਵੱਡੀ ਗਿਣਤੀ ਵਿੱਚ ਵਿਦਿਆਰਥੀਆਂ ਨੂੰ ਫੇਲ ਕੀਤਾ। ਪ੍ਰਦਰਸ਼ਨਕਾਰੀਆਂ ਵਿੱਚ ਇੱਕ ਸਿਮਰਨਜੀਤ ਕੌਰ ਵੀ ਸ਼ਾਮਲ ਸੀ, BBC ਨਾਲ ਗੱਲਬਾਤ ਕਰਦਿਆਂ ਸਿਮਰਨਜੀਤ ਕੌਰ ਨੇ ਦੱਸਿਆ ਕਿ ਉਹ 2022 ਵਿੱਚ ਹਿਊਮਨ ਰਿਸੋਰਸਸ ਬਿਜ਼ਨਸ ਮੈਨੇਜਮੈਂਟ ਦੀ 2 ਸਾਲ ਦੀ ਪੜ੍ਹਾਈ ਲਈ ਕੈਨੇਡਾ ਆਈ ਸੀ। ਉਸ ਦੇ ਭਾਰਤੀ ਏਜੰਟ ਨੇ ਅਲਗੋਮਾ ਯੂਨੀਵਰਸਿਟੀ ਵਿੱਚ ਦਾਖਲਾ ਲੈਣ ਦੀ ਸਲਾਹ ਦਿੱਤੀ ਅਤੇ ਇਹ ਇੱਕ ਪ੍ਰਾਈਵੇਟ ਅਦਾਰਾ ਹੈ। ਸਿਮਰਨਜੀਤ ਕੌਰ ਆਖਦੇ ਹਨ, ਯੂਨੀਵਰਸਿਟੀ ਵਿੱਚ ਜ਼ਿਆਦਾਤਰ ਕੌਮਾਂਤਰੀ ਵਿਦਿਆਰਥੀ ਭਾਰਤੀ ਮੂਲ ਦੇ ਹਨ। ਕੈਨੇਡਾ ਦੇ ਸੰਸਥਾਪਕ ਵਿਦਿਆਰਥੀ ਯੂਨੀਵਰਸਿਟੀ ਵਿੱਚ ਨਾਮ ਮਾਤਰ ਦੇ ਹੀ ਹਨ। ਕੈਨੇਡਾ ਦੇ ਸਥਾਨਕ ਵਿਦਿਆਰਥੀ ਯੂਨੀਵਰਸਿਟੀ ਵਿੱਚ ਨਾਮ ਮਾਤਰ ਦੇ ਹੀ ਹਨ। ਮੂਲ ਰੂਪ ਵਿੱਚ ਉੱਤਰਾਖੰਡ ਦੇ ਹਰਿਦੁਆਰ ਨਾਲ ਸੰਬੰਧਿਤ ਸਿਮਰਨਜੀਤ ਕੌਰ ਆਖਦੇ ਹਨ ਕਿ ਉਹਨਾਂ ਨੂੰ ਯੂਨੀਵਰਸਿਟੀ ਵਿੱਚ ਸਕਾਲਰਸ਼ਿਪ ਵੀ ਮਿਲੀ ਹੋਈ ਹੈ। ਇਸ ਸਾਲ ਜਨਵਰੀ ਮਹੀਨੇ ਵਿੱਚ ਉਸ ਨੂੰ ਇੱਕ ਵਿਸ਼ੇ ਵਿੱਚ ਫੇਲ ਕਰ ਦਿੱਤਾ ਗਿਆ ਤਾਂ ਉਹ ਪਰੇਸ਼ਾਨ ਹੋ ਗਏ ਸਨ। ਉਹਨਾਂ ਆਖਿਆ, ਸੰਬੰਧਿਤ ਵਿਸ਼ੇ ਦੇ ਪ੍ਰੋਫੈਸਰ ਨਾਲ ਜਦੋਂ ਗੱਲ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਸ ਨੇ ਕਿਸੇ ਨੂੰ ਮਿਲਣ ਤੋਂ ਇਨਕਾਰ ਕਰ ਦਿੱਤਾ। ਇਸ ਤੋਂ ਬਾਅਦ ਯੂਨੀਵਰਸਿਟੀ ਦੇ ਡੀਨ ਨਾਲ ਰਾਬਤਾ ਕਾਇਮ ਕੀਤਾ ਗਿਆ, ਉਸ ਦਾ ਵੀ ਕੋਈ ਜਵਾਬ ਨਹੀਂ ਆਇਆ। ਮਜਬੂਰਨ ਸਾਡੇ ਕੋਲ ਪ੍ਰਦਰਸ਼ਨ ਤੋਂ ਇਲਾਵਾ ਕੋਈ ਬਦਲ ਬਾਕੀ ਨਹੀਂ ਰਹਿ ਗਿਆ ਸੀ। ਰੋਸ ਪ੍ਰਦਰਸ਼ਨ ਤੋਂ ਬਾਅਦ ਯੂਨੀਵਰਸਿਟੀ ਨੇ ਵਿਦਿਆਰਥੀਆਂ ਦੀਆਂ ਮੰਗਾਂ ਮੰਨਦਿਆਂ ਇਹਨਾਂ ਵਿੱਚੋਂ ਕੁਝ ਨੂੰ ਪਾਸ ਕਰ ਦਿੱਤਾ ਗਿਆ ਤੇ ਕਈਆਂ ਨੂੰ ਦੁਬਾਰਾ ਮੌਕਾ ਦਿੱਤਾ ਗਿਆ। ਸਿਮਰਨਜੀਤ ਕੌਰ ਮੁਤਾਬਕ ਯੂਨੀਵਰਸਿਟੀ ਅਤੇ ਕਾਲਜ ਕੌਮਾਂਤਰੀ ਵਿਦਿਆਰਥੀਆਂ ਨੂੰ ਕੈਸ਼ ਵਾਂਗ ਇਸਤੇਮਾਲ ਕਰਦੀਆਂ ਹਨ। ਕਾਲਜ ਦੀਆਂ ਮਨਮਰਜ਼ੀਆਂ ਦੇ ਕਾਰਨ ਵਿਦਿਆਰਥੀਆਂ ਨੂੰ ਸੰਗਠਿਤ ਹੋਣਾ ਪੈ ਰਿਹਾ ਹੈ। ਕੈਨੇਡਾ ਵਿੱਚ ਕੌਮਾਂਤਰੀ ਵਿਦਿਆਰਥੀਆਂ, ਖਾਸ ਤੌਰ ਤੇ ਭਾਰਤੀਆਂ ਨਾਲ ਹੋ ਰਹੇ ਸ਼ੋਸ਼ਣ ਦੇ ਖਿਲਾਫ ਆਵਾਜ਼ਾਂ ਬੁਲੰਦ ਹੋ ਰਹੀਆਂ ਹਨ। ਪਿਛਲੇ ਸਮੇਂ ਦੌਰਾਨ ਕਈ ਵਿਦਿਆਰਥੀ ਜਥੇਬੰਦੀਆਂ ਗਠਿਤ ਹੋਈਆਂ ਹਨ। ਇਹਨਾਂ ਵਿੱਚੋਂ ਇੱਕ ਨੌਜਵਾਨ ਸਪੋਰਟ ਨੈਟਵਰਕ ਕਰੀਬ 2 ਸਾਲ ਪਹਿਲਾਂ ਹੋਂਦ ਵਿੱਚ ਆਈ। ਭਾਰਤੀ, ਖਾਸ ਤੌਰ ਉੱਤੇ ਕੌਮਾਂਤਰੀ ਵਿਦਿਆਰਥੀਆਂ ਲਈ ਇਹ ਗ੍ਰੇਟਰ ਟੋਰਾਂਟੋ ਇਲਾਕੇ ਵਿੱਚ ਕੰਮ ਕਰ ਰਹੀ ਹੈ। ਅੰਤਰਰਾਸ਼ਟਰੀ ਵਿਦਿਆਰਥੀ ਅਤੇ ਵਰਕਰਾਂ ਦੇ ਸ਼ੋਸ਼ਣ ਨੂੰ ਰੋਕਣ ਦੇ ਉਦੇਸ਼ ਦੇ ਨਾਲ ਕੰਮ ਕਰ ਰਹੀ ਹੈ। ਇਸ ਜਥੇਬੰਦੀ ਨਾਲ ਸ਼ੁਰੂ ਤੋਂ ਹੀ ਬਿਕਰਮਜੀਤ ਸਿੰਘ ਜੁੜੇ ਹੋਏ ਹਨ।